ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈਗਾ ਮਾਰਨਿੰਗ ਦੇ ਅੱਠ ਵੱਜ ਚੁੱਕੇ ਨੇਗੇ। ਬਹੁਤ ਸਾਰੇ ਕੰਮ ਕਰ ਲਏ ਨੇ। ਐਤਕੀ ਧੁੰਦਾਂ ਬਹੁਤ ਘੱਟ ਪਈਆਂ ਨੇ ਤੇ ਇੱਕ ਦਿਨ ਧੁੰਦ ਪੈ ਕੇ ਚਾਰ ਦਿਨ ਧੁੱਪ ਲੱਗ ਜਾਂਦੀ ਆ ਵਧੀਆ, ਹਨਾ। ਤੇ ਭੈਣਾਂ ਦੇ ਵਿਆਹ ਵਾਲੀ ਵੀਡੀਓ 'ਚ ਕਮੈਂਟ ਆ ਰਹੇ ਨੇ, ਕਹਿੰਦੇ ਭੈਣ ਤੁਸੀਂ ਘਰ ਦੇ ਵਲੌਗ ਪਾਓ, ਵਿਆਹਾਂ ਦੇ ਵਲੌਗ ਦੇਖ ਕੇ ਅੱਕੇ ਪਿਆ। ਕੀ ਕਰੀਏ ਜੀ, ਸਾਡਾ ਵੀ ਮਨ ਅੱਕਿਆ ਪਿਆ ਜਾਣ ਆਉਣ ਤੋਂ। ਤੇ ਫਿਰ ਜਦੋਂ ਆਪਾਂ ਵਿਆਹ 'ਚ ਜਾਂਦੇ ਹਾਂ, ਫਿਰ ਐ ਹੁੰਦਾ ਵੀ ਵਲੌਗ ਉਰੀ ਬਣਾ ਲਈਏ, ਘਰੇ ਟਾਈਮ ਨਹੀਂ ਲੱਗਦਾ, ਭੱਜ ਨੱਠ ਕੇ ਕੰਮ ਕਰਕੇ ਜਾਂਦੇ ਆਂਗੇ। ਜਦੋਂ ਫਿਰ ਇੱਕ ਅਗਲਾ ਹਨਾ ਘਰ ਦਾ ਕਹਿ ਦਿੰਦਾ ਵੀ ਵਿਆਹ ਦਾ ਵਲੌਗ ਬਣਾ ਲਓ, ਫਿਰ ਅਗਲੇ ਨੂੰ ਜਵਾਬ ਜਵਾਬ ਦੇਣਾ ਔਖਾ ਹੋ ਜਾਂਦਾ ਗਾ। ਇਸ ਕਰਕੇ ਤੇ ਫਿਰ ਸਾਨੂੰ ਐ ਹੁੰਦਾ ਫਿਰ ਤੁਸੀਂ ਵੀ ਵਲੌਗ ਉਡੀਕਦੇ ਹੋ ਹਨਾ। ਫਿਰ WhatsApp ਤੇ ਜਿਹੜੀਆਂ ਭੈਣਾਂ ਜੁੜੀਆਂ ਹੋਈਆਂ ਨੇ ਉਹ ਮੈਸੇਜ ਕਰਦੀਆਂ ਨੇ, ਜੇ ਨਾ ਵਲੌਗ ਪਾਈਏ, ਦੀਦੀ ਵਲੌਗ ਨਹੀਂ ਆਇਆ ਹਨਾ, ਕਮੈਂਟ ਕਰ ਦਿਓ। ਤੇ ਜਿਹੜੀਆਂ ਭੈਣਾਂ ਕੋਲ ਨੰਬਰ ਨੇ ਉਹ ਫਿਰ ਫੋਨ ਕਰਦੀਆਂ ਨੇ, ਭੈਣੇ ਕੀ ਗੱਲ ਆ, ਤੁਹਾਡਾ ਵਲੌਗ ਨਹੀਂ ਆਇਆ ਹਨਾ। ਫਿਰ ਇਸ ਕਰਕੇ ਅਸੀਂ ਜਦੋਂ ਪ੍ਰੋਗਰਾਮ 'ਚ ਹੁੰਦੇ ਆ, ਪ੍ਰੋਗਰਾਮ 'ਚ ਹੀ ਬਣਾ ਕੇ ਵਲੌਗ ਪਾ ਦਿੰਦੇ ਆਂਗੇ। ਠੀਕ ਹੈ ਜੀ। ਤੇ ਬਾਕੀ ਹਨਾ ਘਰ ਦੇ ਜਦੋਂ ਕਹਿ ਦਿੰਦੇ ਨੇ ਵੀ ਭਾਈ ਸਾਡਾ ਵਿਆਹ, ਸਾਡੇ ਹਨਾ ਰਿਸ਼ਤੇਦਾਰ ਬਾਹਰ ਗਏ ਹੋਏ ਨੇ, ਬਲੌਗ ਬਣਾਓ, ਉਹ ਦੇਖਣਗੇ, ਫਿਰ ਆਪਾਂ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ। ਇਸ ਕਰਕੇ ਵਿਆਹ ਦੇ ਬਲੌਗ ਬਹੁਤ ਹੀ ਹੋ ਗਏ, ਕੀ ਕਰੀਏ। ਪਹਿਲਾਂ ਸਾਡੇ ਵੀਰਪਾਲ ਦਾ ਵਿਆਹ ਸੀ ਤੇ ਫਿਰ ਸਾਡੇ ਘਰਾਂ 'ਚ ਮੇਰੇ ਦਿਓਰ ਦਾ ਵਿਆਹ ਸੀ, ਫਿਰ ਸਾਡੀ ਦੋਹਤੇ ਦੀ ਲੋਹੜੀ ਸੀ ਤੇ ਦੋਹਤੇ ਦੀ ਲੋਹੜੀ ਦੇ ਵਲੌਗ ਮੁੱਕੇ ਮਗਰ ਦੀ ਮਗਰ ਸਾਡੇ ਘਰਾਂ 'ਚ ਕੱਲ੍ਹ ਕੁੜੀ ਦਾ ਵਿਆਹ ਸੀ। ਚੱਲ ਹੁਣ ਇਹ ਉਹ ਹੋ ਗਿਆ, ਹੁਣ ਬਸ ਸਾਡੇ ਹੁਣ ਪੰਦਰਾਂ ਦਿਨ ਆਪਾਂ ਘਰ ਦੇ ਵਲੌਗ ਹੀ ਪਾਵਾਂਗੇ। ਤੇ ਕਿਉਂਕਿ ਹਨਾ ਤੇ ਆਪਾਂ ਹੁਣ ਕੰਮ ਕਰਾਂਗੇ ਤੇ ਆਪਣੇ ਹੁਣ ਕੀ ਕਰੂ ਕੋਈ। ਹੁਣ ਸਾਡੇ ਅੱਜ ਇੱਕ ਮਾਤਾ ਦਾ ਕੱਲ੍ਹ ਨੂੰ ਭੋਗ ਹੈਗਾ ਤੇ ਦੋ ਮਾ ਇੱਕ ਮਾਤਾ ਕੱਲ੍ਹ ਤਿੰਨ ਵਜੇ ਚਲੀ ਗਈ, ਉਹਦਾ ਸੰਸਕਾਰ ਨਹੀਂ ਹੋਇਆ। ਇੱਕ ਰਾਤ ਤਿੰਨ ਵਜੇ ਚਲੀ ਗਈ ਤੜਕੇ, ਤੇ ਉਹਨਾਂ ਦਾ ਦੋ ਮਾਤਾ ਦਾ ਅੱਜ ਸੰਸਕਾਰ ਹੈਗਾ। ਤੇ ਘਰ ਦੇ ਕੰਮ ਵੀ ਰੁਲੇ ਪਏ ਨੇ ਆਪਣੇ। ਆ ਚਾਚਾ ਜੀ ਕੇ ਘਰ ਦੇ ਨਾਲ ਹੀ ਘਰ, ਦੋਨੇ ਮਾਤਾ ਦਰਾਣੀਆਂ ਜਠਾਣੀਆਂ ਸੀਗੀਆਂ ਤੇ ਬਸ ਜਾਣਾ ਆਉਣਾ ਇਸ ਤਰ੍ਹਾਂ ਬਣਿਆ ਰਹਿੰਦਾ ਗਾ। ਫਿਰ ਜੇ ਨਹੀਂ ਹਨਾ ਕਿਸੇ ਜਾਂਦੇ ਫਿਰ ਔਖਾ ਹੋ ਜਾਂਦਾ। ਗਵਾਂਢ ਮੱਥੇ ਚ ਸਵੇਰ ਦੇ ਸਰਦਾਰ ਸਰਦਾਰ ਜੀ ਦੁੱਧ ਫੜਾਉਂਦੇ ਫਿਰਦੇ ਨੇ। ਸਾਡੇ ਤਾਂ ਮਾਤਾ ਵਿਚਾਰੀਆਂ ਸਿਆਣੀਆਂ ਦੀਆਂ ਹਨਾ,
ਪਰ ਦੋਨਾਂ ਨੂੰ ਇਕੱਠੀਆਂ ਹੁਣ ਲੈ ਕੇ ਜਾਵਾਂਗੇ।
ਦੋਨਾਂ ਨੂੰ ਇਕੱਠੀਆਂ ਦਾ ਸੰਸਕਾਰ ਹੋਊਗਾ। ਵਿਚਾਰੀਆਂ ਬਿਰਧ ਨੇ ਹੈਗੀਆਂ ਤੇ ਉਹ ਅੱਸੀ ਅੱਸੀ ਸਾਲ ਦੀਆਂ ਸੀਗੀਆਂ ਇਹ ਤਾਂ। ਤੇ ਚਾਹੇ ਅੱਸੀ ਸਾਲ ਦਾ ਬਜ਼ੁਰਗ ਆ, ਚਾਹੇ ਨੱਬੇ ਸਾਲ ਦਾ ਬਜ਼ੁਰਗ ਆ, ਘਰ ਦਾ ਜੀ ਚਲਿਆ ਜਾਂਦਾ ਜਦੋਂ ਹਨਾ, ਜਿਨ੍ਹਾਂ ਦਾ ਜੀ ਚਲਿਆ ਜਾਂਦਾ ਉਹਨਾਂ ਨੂੰ ਪਤਾ ਕਿੱਡਾ ਵੱਡਾ ਘਾਟਾ ਹੁੰਦਾ ਇਹ। ਤੇ ਸਰਦਾਰ ਜੀ ਹੁਣ ਪੱਲੀਆਂ ਟੰਗਦੇ ਨੇਗੇ ਤੇ ਹੈ।
ਹੈ ਬੀਬੀ ਉਹਨੂੰ ਹੁਣ ਜਿਹੜਾ ਹੈ।
ਜਾਂਦੀ ਨਹੀਂ ਉਹ ਵੀ।
ਜਾਂਦੀ ਨਹੀਂ।
ਨਾ, ਜਾਂਦੀ ਨਹੀਂ ਹੈਗੀ। ਤੇ ਇਸ ਕਰਕੇ ਆਪਾਂ ਤਾਂ ਮੈਂ ਕਹਿਣੀ ਆ ਧੁੱਪ ਵਧੀਆ, ਟੈਂਕੀ ਭਰ ਕੇ ਨਮਾ ਬਣਾ ਬਣਾ
ਮੈਂ ਉਧਰ ਜਾਣਾ, ਮੈਂ ਤੇ ਤੈਨੂੰ ਜਾਣਾ।
ਨਾ ਬਣਾ ਬਣਾ ਦੇ, ਨਮਾ ਤਾਂ ਮੈਂ ਦਿਉ।
ਨਹੀਂ, ਹਜੇ ਅੱਜ ਨਾ ਜਾ।
ਚੱਲ ਕੱਲ੍ਹ ਨੂੰ ਨਮਾ ਲੈ, ਕੱਲ੍ਹ ਨੂੰ ਫੁੱਲ ਹੋਣਗੇ ਮਾਤਾ ਦੇ, ਫਿਰ ਕਿੱਥੋਂ ਜਾਇਆ ਜਾਊ ਨਮਾਈ।
ਕੋਈ ਨਾ, ਆ ਕੇ ਮੈਂ ਥੋੜਾ ਕੰਮ ਸੀ।
ਅੱਛਾ, ਸਾਡਾ ਮੋਟਰ ਆ। ਮੈਨੂੰ ਆਈ ਤੀ ਅੱਜ ਧੁੱਪ ਹੈ। ਇਹ ਕਹਿੰਦੇ ਸਰਦਾਰ ਜੀ ਕਹਿੰਦੇ ਮੈਂ ਉਹਨਾਂ ਦੇ ਜਾਣਾ, ਦੋਨਾਂ ਮਾਤਾ ਨੂੰ ਇਕੱਠੀਆਂ ਨੂੰ ਲੈ ਕੇ ਜਾਣਗੇ, ਦਰਾਣੀ ਜਠਾਣੀ ਨੇਗੀਆਂ, ਚਾਚੇ ਤਾਏ ਦੀਆਂ ਨੂੰਹਾਂ ਨੇ ਦੋਨੇ, ਵੀ ਇੱਕ ਹੀ ਰਿਸ਼ਤੇਦਾਰ ਹੋਣਗੇ, ਇੱਕੋ ਹੀ ਕੁੜੀਆਂ ਹੋਣਗੀਆਂ, ਇਕੱਠਾ ਸਸਕਾਰ ਕਰ ਦੇਣਗੇ। ਤੇ ਲੋ ਜੀ, ਦੋਨੇ ਬਾਹਰ 'ਚ ਬੈਠੀਆਂ ਹੁੰਦੀਆਂ ਹਨਾ, ਉਹ ਆਪਦੇ ਬਾਹਰ 'ਚ ਬੈਠੀ ਹੁੰਦੀ ਮਾਤਾ, ਉਹ ਆਪਦੇ ਬਾਹਰ 'ਚ ਬੈਠੀ ਹੁੰਦੀ ਵਿਚਾਰੀ। ਚੱਲ ਗਈਆਂ, ਰੌਣਕ ਚੱਲ ਗਈ। ਬਾਰਾਂ 'ਚ ਬੈਠੀਆਂ ਸਾਨੂੰ ਵੀ ਘਰੇ ਗੱਲਾਂ ਸੁਣਦੀਆਂ, ਗੱਲਾਂ ਮਾਰਦੀਆਂ, ਘਰੇ ਲੜ ਪਾਉਂਦੀਆਂ, ਘਰੇ ਗੱਲਾਂ ਮਾਰਨ ਲੱਗ ਜਾਂਦੀਆਂ। ਬਾਕੀ ਹਨਾ ਕਮੈਂਟਾਂ 'ਚ ਮੈਂ ਬਹੁਤ ਵਾਰੀ ਦੱਸ ਚੁੱਕੀ ਹਾਂ ਵੀ ਸੋ ਵੀਰਪਾਲ ਦੀ ਮੰਮੀ ਤੁਹਾਡੀ ਭੂਆ ਕਿਵੇਂ ਲੱਗਦੀ ਆ, ਸਾਨੂੰ ਤੁਸੀਂ ਦੱਸਦੇ ਨਹੀਂ। ਮੈਂ ਬਹੁਤ ਵਾਰੀ ਦੱਸ ਚੁੱਕੀ ਹਾਂ, ਅਸੀਂ ਰਿਸ਼ਤਾ ਕਰਾਇਆ ਤੀ ਭੂਆ ਜੀ ਦਾ। ਜਦੋਂ ਵੀ ਆਪਾਂ ਹਨਾ ਰਿਸ਼ਤੇਦਾਰੀ ਚੋਂ ਹਨਾ ਰਿਸ਼ਤਾ ਕਰਾ ਦਈਏ, ਫਿਰ ਉਹ ਭੂਆ ਹੀ ਕਹਿਆ ਜਾਂਦਾ ਹੈਗਾ। ਅਸੀਂ ਭੂਆ ਦੇ ਘਰ ਵਾਲੇ ਨੂੰ ਬਾਬਾ ਕਹਿੰਦੇ, ਉਹ ਸਾਡਾ ਬਾਬਾ ਲੱਗਦਾ ਹੈਗਾ। ਤੇ ਜਿਹੜੀਆਂ ਭੈਣਾਂ ਨਵੀਆਂ ਜੁੜਦੀਆਂ ਨੇ ਉਹਨਾਂ ਨੂੰ ਨਹੀਂ ਪਤਾ, ਪਹਿਲਾਂ ਵਾਲੀਆਂ ਨੂੰ ਤਾਂ ਪਤਾ ਹੈਗਾ। ਸਾਡੀ ਭੂਆ ਜੀ ਉਹ ਇਸ ਕਰਕੇ ਲੱਗਦੀ ਹੈ। ਤੇ ਉਹ ਹੱਸਣ ਲੱਗ ਜਾਂਦੀਆਂ ਨੇ, ਕਹਿੰਦੀਆਂ ਜਦੋਂ ਅਸੀਂ ਕਮੈਂਟ ਪੜ੍ਹਦੇ ਹਾਂ ਵੀਡੀਓ 'ਚ ਸਾਡੀ ਹਾਸੀ ਨਿਕਲਦੀ ਹੈ। ਵੀ ਭੈਣਾਂ ਨੂੰ ਇੰਨੇ ਵਾਰੀ ਦੱਸਤਾ ਹਨਾ, ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਨੇ ਉਹਨਾਂ ਨੂੰ ਨਹੀਂ ਪਤਾ ਹੈਗਾ। ਹੋ ਗਈ ਸਾਰੀ, ਉੱਪਰਲਾ ਹਿੱਸਾ ਇਹ ਹੇਠਲਾ ਵੀ ਲਪਿਆਈ ਹੋ ਗਿਆ। ਫੌੜਾ ਟੁੱਟ ਗਿਆ, ਮੈਨੂੰ ਫੌੜਾ ਲਿਆ ਕੇ ਦਿਓ। ਅਸੀਂ ਨਾ ਆਪਾਂ ਅਸੀਂ ਸਸਤਾ ਸਸਤਾ ਜਿਹਾ ਫੌੜਾ ਲਿਆਂਦਾ, ਜਿਹੜਾ ਪਹਿਲਾਂ ਲਿਆਂਦਾ ਸੀ ਪੰਜ ਸੌ ਦਾ ਫੌੜਾ ਸੀ ਸਟੀਲ ਦਾ ਹੈ।
ਮੋਟਰ ਚਲਾਤੀ।
ਹਾਂ ਹਾਂ, ਪੰਜ ਸੌ ਦਾ ਫੌੜਾ ਆਇਆ ਸੀ, ਉਹਨੇ ਚਾਰ ਸਾਲ ਕੱਢਤੇ ਸੀਗੇ। ਇਹ ਸਰਦਾਰ ਜੀ ਨਾ ਦੋ ਕੁ ਮਹੀਨੇ ਹੀ ਹੋਏ ਨੇ ਲਿਆਂਦੇ ਨੂੰ ਹਨਾ, ਸਸਤਾ ਜਿਹਾ ਲਿਆਏ ਹੈ।
ਹਾਂ, ਮਹੀਨਾ ਡੂਢ ਮਹੀਨਾ ਹੋਇਆ, ਦੋ ਦੋ ਕੁ ਮਹੀਨੇ, ਡੂਢ ਕੁ ਮਹੀਨਾ ਹੋਇਆ।
ਉਹ ਟੁੱਟ ਵੀ ਗਿਆ, ਪਤਾ ਨਹੀਂ ਗਲ ਵੀ ਗਿਆ, ਪਤਾ ਨਹੀਂ ਕਿਵੇਂ ਗਲ ਗਿਆ ਉਹ। ਅੱਜ ਫੌੜਾ ਲਿਆ ਕੇ ਦਿਓ, ਮੈਂ ਤਾਂ ਫੌੜੇ ਕਰਨੀ ਬਹੁਤ ਹੀ ਔਖੀਆਂ ਆਹ ਕਹੀ ਧੋਣੀ ਹਰ ਕੇ ਅੱਜ ਕਹੀ ਨਾਲ ਇਕੱਠਾ ਜਿਹਾ ਕਰਿਆ, ਇਹ ਧੋ ਕੇ ਰੱਖ ਦੂੰ। ਕੈ ਵਜੇ ਕਰੋਂ ਕਰਨਗੇ ਸੰਸਕਾਰ?
ਆ ਕਹੀ ਧੋ ਦੇ ਮਾਰ ਕੇ ਮਿੱਟੀ ਲਾ ਦੇ।
ਕਹੀ ਤੋਂ ਆਹ ਮਿੱਟੀ ਤਾਂ ਨੀ ਮੈਂ ਲਾਈ।
ਹੋਰ ਹੋ ਕੀ ਲਾਈ ਹੈ?
ਹੂੰ, ਮਿੱਟੀ ਮੈਂ ਤਾਂ ਊਈਂ ਨੀ ਲਾਈ ਹੈਗੀ। ਜੇ ਅੱਜ ਮੈਂ ਗੋਹਾ ਇਕੱਠਾ ਕਰ ਲਿਆ, ਮੈਨੂੰ ਆਹ ਖੁਰਚਣੀ ਪਏਗੀ। ਆਏ ਨਹੀਂ ਕਿਸੇ ਚੀਜ਼ ਵਰਤਣ ਚ ਫਾਇਦਾ। ਲੋ ਜੀ, ਆਪਾਂ ਨੇ ਕੱਪੜੇ ਧੋ ਦਿੱਤੇ ਨੇ, ਧੁੱਪ ਲੱਗ ਜੂ ਸਾਰਾ ਦਿਨ। ਰਹਿ ਗਏ ਇਕੱਲੇ ਪੋਚੇ, ਮੱਝਾਂ ਕੰਨੀ ਸਾਫ ਸਫਾਈ ਆਪਣਾ ਹੋ ਗਿਆ।
ਜ਼ੁਕਾਮ, ਖੰਘ, ਗਲਾ ਖਰਾਬ ਹੋਇਆ ਪਿਆ ਗਾ। ਦਵਾਈ ਲਵਾਂ ਡਾਕਟਰ ਤੋਂ ਤੋਂ। ਨਾ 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 ਕੇ ਦਵਾਈ ਲੈਣੀ। ਇਹ ਤਾਂ ਹੁਣ ਸੁੱਕ ਜਾਂਦੀ, ਫਿਰ ਵਿਛਾ ਦੀ ਚਾਦਰ। ਗਰਮ ਜਿਹੀਆਂ ਚਾਦਰਾਂ ਦਾ ਬਿੰਦ ਸੁੱਕ ਜਾਂਦੇ ਮਸ਼ੀਨ 'ਚ ਮਾੜੀ ਜਿਹੀ ਮਾਰੀ। ਕੀ ਹੋ ਗਿਆ? ਲੜ ਜਾ ਕਿੱਧਰ ਗਿਆ ਇਹਦਾ? ਇੱਕ ਤਾਂ ਮੈਨੂੰ ਖੁੰਗੀ ਤੋਂ ਡਰ ਲੱਗਦਾ ਕਿ ਖੁੰਗੀ ਜੇ ਚਾਰ ਤਾਰ ਚ ਜੋੜ ਨੇ, ਜੋੜ ਹੈ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ, ਕਰੀਏ ਕੀ ਕੰਮ। ਲੋ ਜੀ, ਆਪਾਂ ਨੇ ਕੰਮ ਕਰ ਲਏ ਨੇਗੇ ਤੇ ਰੈਸਟ ਵੀ ਕਰ ਲਈ ਹੈ। ਤੇ ਉਹ ਬਿਸਤਰਾ ਤੁਸੀਂ ਕਹੋਗੇ ਰਜਾਈ ਗਦੈਲਾ ਬਾਹਰੇ ਪਿਆ, ਉਹ ਆਇਆ ਜੀ ਵਿਆਹ ਵਾਲਿਆਂ ਦਿਓ, ਤੇ ਵਿਆਹ ਵਾਲਿਆਂ ਦਿਓ ਆਇਆਗਾ। ਧੁੱਪ ਲਵਾਉਣੀ ਆ, ਇੱਕ ਦੋ ਪ੍ਰੋਗਰਾਮ ਪਿੰਡ 'ਚ ਹੋਰ ਨੇਗੇ, ਫੇਰ ਆਪਾਂ ਧੋ ਕੇ ਸਾਂਭ ਦੇਵਾਂਗੇ, ਕਿਉਂਕਿ ਧੁੱਪ ਲਵਾ ਕੇ ਰੱਖ ਦਾਂਗੇ ਕੇਰਾਂ। ਕੋਈ ਹੋਰ ਪ੍ਰੋਗਰਾਮ ਹੁੰਦਾ ਹਨਾ, ਫਿਰ ਜਾਇਆ ਜਾਂ ਵਗ ਜੂ ਉਹਨਾਂ ਦੇ। ਤੇ ਐਤਕੀ ਤਾਂ ਬਸ ਇਹੀ ਲੈ ਕੇ ਗਏ ਸੀ ਬਿਸਤਰੇ, ਤੇ ਨਹੀਂ ਗੱਦੇ ਗੁੱਦੇ ਲੈ ਆਉਂਦੇ ਨੇਗੇ। ਤੇ ਆਈ ਪਿਆ ਸੀ, ਬੀਬੀ ਕਹਿੰਦੀ ਕਿਸੇ ਨੇ ਲੈਤਾ ਨਹੀਂ, ਵਿਛਾਇਆ ਨਹੀਂ, ਕਿਉਂਕਿ ਬਾਲ ਦੇ ਵੱਧ ਕਰ ਲੈਂਦੇ ਨੇ ਜਦੋਂ, ਫਿਰ ਅੱਧੇ ਬਿਸਤਰੇ ਐਂ ਪਏ ਰਹਿੰਦੇ ਨੇ। ਫਿਰ ਮੈਂ ਕਿਹਾ ਚਲੋ ਧੁੱਪੇ ਸੁੱਟਤਾ, ਬੀਬੀ ਨੇ ਕਹਿੰਦੀ ਕਿ ਨਾ ਧੁੱਪ ਜੀ ਲਵਾ ਕੇ ਫਿਰ ਧਰ ਦਾਂਗੇ ਅੰਦਰ। ਆਪਾਂ ਬਣਾਵਾਂਗੇ ਜੀ ਸਬਜ਼ੀ ਅੱਜ ਪੱਤ ਗੋਭੀ, ਮਟਰ, ਆਲੂ, ਮਿਕਸ ਸਬਜ਼ੀ ਜੀ ਬਣ ਜੂਗੀ ਸਾਰੀ ਤਰ੍ਹਾਂ ਦੀ। ਤੇ ਭੈਣਾਂ ਨੇ ਕਮੈਂਟ ਆ ਰਿਹਾ ਸੀਗਾ, ਦੀਦੀ ਤੁਸੀਂ ਵਿਆਹ ਵਾਲੀਆਂ ਵੀਡੀਓ ਨਾ ਪਾਓ ਵੀ ਸਾਡਾ ਮਨ ਅੱਕ ਗਿਆ ਵਿਆਹ ਕੇ ਦੇਖ ਕੇ ਹਨਾ। ਬਸ ਘਰ ਦੀ ਪਿਆ ਕਰਨਗੇ ਹੁਣ, ਆਪਣੇ ਵਿਆਹ ਸਾਰੇ ਖਤਮ ਹੋ ਗਏ, ਇੱਕ ਵਿਆਹ ਰਹਿ ਗਿਆ ਬਸ, ਉਹਦਾ ਅਸੀਂ ਇੱਕ ਦਿਨ ਹੀ ਜਾਵਾਂਗੇ। ਸਰਬੀ ਦੀ ਨਣਦ ਦਾ ਵਿਆਹ ਹੈਗਾ ਤੇ ਉਹ ਆਪਾਂ ਇੱਕ ਦਿਨ ਹੀ ਜਾਵਾਂਗੇ। ਹੁਣ ਆਪਣੇ ਨਾ ਤੁਸੀਂ ਘਰ ਦੇ ਬਲੌਗ ਹੀ ਦੇਖਿਆ ਕਰੋ, ਠੀਕ ਆ।
ਤੇ ਪਤਾ ਹੁੰਦਾ ਹਨਾ ਭੈਣਾਂ ਨੂੰ, ਕਿਉਂਕਿ ਜਿਹੜੇ ਆਪਾਂ ਤੁਸੀਂ ਰਿਸ਼ਤੇਦਾਰਾਂ ਨੂੰ ਜਾਣਦੇ ਹੋ, ਆਪਣਿਆਂ ਨੂੰ ਪਿੰਡ ਗਲੀ ਦਿਆਂ ਨੂੰ ਨਹੀਂ ਜਾਣਦੇ ਹਨਾ, ਫਿਰ ਵੀ ਆਪਾਂ ਨੂੰ ਸਾਰਾ ਕੁਛ ਹੀ ਕਰਨਾ ਪੈਂਦਾ ਹਨਾ। ਨਾ ਆਪਾਂ ਅਗਲੇ ਨੂੰ ਐਂ ਕਹਿ ਸਕਦੇ ਅਸੀਂ ਵੀਡੀਓ ਨਹੀਂ ਬਣਾਉਂਦੇ, ਫਿਰ ਆਪਾਂ ਨੂੰ ਸ਼ੇਅਰ ਕਰਨੀ ਪੈਂਦੀ ਆਹ ਤੁਹਾਡੇ ਨਾਲ ਸ਼ੇਅਰ ਕਰਨਾ ਪੈਂਦਾ ਸਾਰਾ ਕੁਛ। ਤੇ ਹੁਣ ਮੇਰੀ ਵੀ ਅੱਜ ਸਰੀਰ ਠੀਕ ਨਹੀਂ ਹੈਗਾ, ਗਲਾ ਖਰਾਬ ਹੋਇਆ ਪਿਆ, ਖੰਘ ਜ਼ੁਕਾਮ ਹੋ ਜ਼ੁਕਾਮ ਲੱਗਿਆ ਪਿਆ, ਅੱਜ ਖੰਘ ਹੋਈ ਪਈ ਹੈਗੀ, ਗਲਾ ਸੁੱਕੀ ਜਾਂਦਾ, ਬਿੰਦੇ ਬਿੰਦੇ ਗਲਾ ਸੁੱਕੀ ਜਾਂਦਾ ਗਾ ਖੰਘ ਜੀ ਨਾਲ, ਸੁੱਕੀ ਜੀ ਖੰਘ ਛਿੜ ਕੇ। ਤੇ ਸ- ਬੀਬੀ ਤੇ ਸਰਦਾਰ ਜੀ ਨੇ ਸੰਸਕਾਰ ਸੰਸਕਾਰ ਤੇ ਤੇ ਸਾਡੀਆਂ ਗਵਾਂਢ 'ਚ ਇੱਥੇ ਦੋ ਬੇਬਿਆਂ ਮਰ ਗਈਆਂ ਹੈਗੀਆਂ ਤੇ ਰੰਗੇ ਰੰਗੇ ਭਾਗਾਂ ਵਾਲੀਆਂ ਤੀਆਂ ਹੈਗੀ ਤੇ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੀਆਂ ਸੀ ਵਿਚਾਰੀਆਂ, ਬਿਰਧ ਸੀ।
ਤੁਸੀਂ ਇੱਧਰ ਆ ਗਏ।
ਲੋ ਜੀ, ਆਪਾਂ ਵਿੱਚ ਦੀ ਵੀਡੀਓ ਕੱਟ ਦਿੱਤੀ, ਇੱਕ ਸੱਦਾ ਹੋਰ ਆ ਗਿਆ, ਪਾਠ ਦਾ ਭੋਗ ਆ। ਚਲੋ ਪਾਠਾਂ ਦੇ ਭੋਗ ਤੇ ਹਨਾ ਸਵੇਰੇ ਸਵੇਰੇ ਦਸ ਵਜੇ ਨੂੰ ਕੰਮ ਨਿਬੜ ਜਾਂਦਾ ਗਾ, ਵਿਆਹਾਂ 'ਚ ਬੜਾ ਟਾਈਮ ਲੱਗਦਾ ਗਾ। ਸੁਖਮਨ ਪਤਾ ਨੀ ਕਿੱਧਰ ਭੱਗ ਗਈ, ਉਹਨੂੰ ਕਹਿ ਨੀ ਮਟਰ ਕੱਢਦਾ ਨੀ, ਮੈਂ ਗੋਭੀ ਕੱਟ ਲਾਂਦੀ। ਫਿਰ ਦਵਾਈ ਲੈ ਕੇ ਘੰਟਾ ਪੈਣੀ ਆ, ਸਬਜ਼ੀ ਸੁਬਜ਼ੀ ਤਿਆਰ ਕਰਕੇ, ਕਿਉਂ ਫਿਰ ਇੰਨੇ ਦਵਾਈ ਦਾ ਅਸਰ ਹੋ ਜਾਊਗਾ, ਫਿਰ ਸਰੀਰ ਸੈੱਟ ਜਿਹਾ ਹੋ ਜਾਊਗਾ। ਇੱਕ ਉਹੀ ਗੱਲ ਆ, ਮੂੰਹ ਨੀ ਬੰਨਿਆ ਰਹਿੰਦਾ ਹਨਾ, ਵਿਆਹਾਂ 'ਚ ਤਲੀ ਤੁਲੀ ਚੀਜ਼ ਖਾਧੀ ਜਾਂਦੀ, ਇਸ ਕਰਕੇ ਗਲਾ ਖਰਾਬ ਹੋ ਜਾਂਦਾ
ਨਾ ਜਾਣਾ ਨੀ ਸੀ ਬਈ ਫਿਰ ਵਿਆਹ ਜੇ ਖਾਧੀ ਜਾਂਦੀ ਹੈ, ਅਸੀਂ ਗਏ ਨੀ, ਦੇਖ ਲੈ।
ਹੈ। ਹਾਂ, ਤੁਸੀਂ ਗਏ ਨੀ ਪੁੱਤ, ਹੋਰ ਤੁਸੀਂ ਆਪਦੇ ਕਰਕੇ ਨਹੀਂ ਗਏ, ਤੁਹਾਡੀ ਪੜ੍ਹਾਈ ਦਾ ਕੰਮ ਸੀ, ਆਪ ਹੀ ਨਹੀਂ ਜਾਂਦੀਆਂ ਭੈਣੇ ਤੁਸੀਂ। ਅਸੀਂ ਤਾਂ ਆਪ, ਸਾਨੂੰ ਤਾਂ ਆਪ ਆਏ ਹੁੰਦਾ ਵੀ ਅਸੀਂ ਇਕੱਲੇ ਜਾਂਦੇ ਆਂਗੇ ਵਿਆਹ, ਸਾਡੇ ਜਵਾਕ ਨਹੀਂ ਜਾਂਦੇ। ਪਤਾ ਨਹੀਂ ਕਿਉਂ ਸਾਡੀਆਂ ਕੁੜੀਆਂ ਜਾ ਕੇ ਘੱਟ ਰਾਜੀ ਨੇ, ਰੌਲੇ ਰੱਪੇ 'ਚ ਜਾਂਦੀਆਂ ਹੀ ਨਹੀਂ, ਕਹਿੰਦੀਆਂ ਬਸ ਘਰੇ ਠੀਕ ਆ। ਚਲੋ ਜੀ, ਆਪਾਂ ਕੱਟ ਦਿਆਂਗੇ ਸਬਜ਼ੀ, ਟਾਈਮ ਲੱਗੂਗਾ ਹਜੇ ਆਪਣੀ ਸਬਜ਼ੀ ਨੂੰ, ਫਿਰ ਮਿਲਦੇ ਆਂ ਦਵਾਈ ਦਵਾਈ ਲੈ ਕੇ ਸਬਜ਼ੀ ਕੱਟ ਕੇ। ਲੋ ਜੀ, ਸਰਦਾਰ ਜੀ ਲਿਆਏ ਨੇ ਮੱਕੀ ਪੌਪਕੌਰਨ ਵਾਲੀ, ਤੇ ਸੌਦਾ ਲੈਣ ਗਏ ਸੀਗੇ, ਸੌਦੇ ਚ ਪਹਿਲੀ ਕੱਢ ਲਈ
ਆਹ
ਤੇ ਵਿੱਚ ਹਲਦੀ ਪਾ ਲਈ। ਇਹਨੂੰ ਗਰਮ ਹੋ ਜਾਂਦਾ ਤੇਲ ਜੀ, ਫਿਰ ਪਾਵਾਂਗੇ ਆਪਾਂ। ਇਹਨੂੰ ਢੱਕ ਦਿੰਦੇ, ਮੈਂ ਧਰਿਆ ਅੰਦਰ।
ਇੱਥੇ ਪਤਾ
ਗੋਲੀਆਂ ਲੈ ਕੇ ਇੱਕਦਮ ਗਰਮੀ ਆ ਗਈ, ਹੁਣ ਕੋਟੀ ਵੀ ਲਾਤੀ, ਸਟੋਲ ਵੀ ਲਾਤਾ। ਹੁਣ
ਇਹਨਾਂ ਨੇ ਤਾਂ
ਕਿੰਨੇ ਖਾਓਗੇ? ਬਹੁਤ ਹੈ।
ਜਿਹੜੇ ਪਾਸੇ ਚੱਕਣਾ ਤੇ ਜਿਹੜਾ ਘੱਟ ਨਹੀਂ
ਚਾਹ ਪੀਂਦੇ ਆ, ਬੀਬੀ ਨੇ ਤਾਂ ਪੀ ਲਈ, ਅਸੀਂ ਰਹਿ ਗਏ ਚਾਰੇ ਜਣੇ।
ਆਪਣਾ ਤਾਂ ਲਾਉਣਾ ਫਿਰ।
ਮੰਮੀ ਸਟੈਪਲਰ ਕਿੱਥੇ ਆ?
ਸੌਦੇ ਵਾਲੇ ਗੱਟੇ ਚੋਂ ਕਹਿੰਦੀ ਆ। ਕੀ ਕੁਛ ਲਿਆਂਦਾ ਆਪਾਂ ਨੇ? ਨੂਣ, ਜੀਰਾ, ਆ ਹੋਰ ਕੀ ਹੈ ਇਹ ਚ ਵੱਡੇ ਸਾਰੇ ਲਿਫਾਫੇ ਚ? ਸਾਬਣਾਂ ਕੱਪੜੇ ਧੋਣ ਵਾਲੀਆਂ, ਇਹ ਤਾਂ ਹੀ ਪਈਆਂ ਰਹਿਣਗੀਆਂ, ਫੇਰ ਸਾਂਭਾਂਗੇ। ਹਾਂ, ਸਰੀਰ ਸੈੱਟ ਨਹੀਂ ਹੈਗਾ। ਨੂਣ ਹੈ, ਸਾਬਣਾਂ ਨੇ, ਜੀਰਾ ਆ ਹੈਗੇ ਨੇ, ਫੁੱਲ ਪਤਾਸੇ ਕਹਿੰਦੇ ਨੇ ਜਿਹਨੂੰ, ਮਖਾਣੇ ਇਹਦੇ ਵਿੱਚ ਹੀ ਪਾ ਦਾਂ। ਵੀ ਆਹ ਸ਼ੈਂਪੂ ਆ ਗਿਆ ਸੁੱਖ। ਅੱਜ ਹੈ ਨਹੀਂ ਸਰੀਰ ਲੋਟ ਪੁੱਤ, ਡੁੱਲ ਡੁੱਲ ਜੀ ਪਾ ਦਾ ਥੋੜੀ ਜਾ।
ਉਹ ਗੁਰਮਨ ਸ਼ਾਮੀ ਕਰਦੇ ਆ ਮੰਜਾ।
ਲੋ ਜੀ, ਪੌਪਕੌਰਨ ਬਣ ਗਏ ਨੇ ਗਰਮ ਗਰਮ ਚਾਹ ਨਾਲ। ਆਹ ਥੱਲੇ ਥੋੜੇ ਜਿਹੇ ਦਾਣੇ ਰਹਿ ਗਏ ਸੀ, ਖਿੜੀ ਜਾਂਦੇ ਨੇ ਹਜੇ। ਬੀਬੀ, ਹੋਰ ਪਾਵਾਂ ਤੈਨੂੰ ਚਾਹ?
ਠੀਕ ਆ, ਮੈਂ ਫੇਰ ਲੈ ਲੂੰ ਘੁੱਟ।
ਲੈ ਲੈ ਹੁਣ, ਪੀ ਤੇ ਜਾਂਦੇ ਆ।
ਹੁਣ ਤਾਂ ਮੇਰੇ ਕੋਲ ਧੋਣ ਵਾਲਾ।
ਹੋਰ ਪਾ ਦੇਣੀ ਭਾਂਡੇ 'ਚ।
ਫਿਰ ਸੁੱਟਣ ਲਾ ਤਾ ਮੈਂ ਤਾਂ
ਪਈਆਂ ਤਾਂ
ਚੱਕੋ ਜੀ ਚਾਹ। ਲੋ ਜੀ, ਪਹਿਲਾਂ ਤੁਸੀਂ ਪੀਓ।
ਕਿੰਨੇ ਖਾਲੇ ਕੁਲਚੇ ਪੁੱਤ? ਕਾਏ ਖਾਲੇ ਕੁਲਚੇ ਆ ਖਿੱਲਾਂ ਦਾ ਫਲਾਉਣਾ
ਡਾਕਟਰ ਖੜ ਵੀ ਦੋ
ਖਾਈ ਜਾਂਦੇ ਨੇ ਤਾਂ ਬੰਦੇ ਨਹੀਂ।
ਦੇ ਦੇ।
ਕਿਤੇ ਐਂ ਤਾਂ ਬਹਿ ਜਾ ਮੰਜੇ ਤੇ। ਕਿਵੇਂ ਖੜਾਉਣਾ ਨਾ ਵੀ ਉਹ ਖੜਾਈ ਜਾਂਦੇ ਨੇ, ਗੱਲ ਨਾ ਕੋਈ
ਓਹੋ ਡੈਡੀ।
ਤੇਰੀ ਹੈ।
ਉਹੀ ਗੰਦ ਜੇ ਪਾਈ ਜਾਣਗੇ ਚੀਜ਼ਾਂ ਖੰਡਿਆ ਖੰਡਿਆ।
ਪਹਿਲਾਂ ਚਾਹ ਡੋਲਤੀ।
ਹਾਂ, ਗੁਰਮਨ ਕਿਹਨੇ ਡੋਲੀ ਸੀ ਹਨਾ? ਆਹ ਵੀ ਰੱਖ ਲੈਂਦੇ ਸੁਪਰ ਦਾ ਲਾ ਦੂੰਗਾ ਤਾਂ ਯਾਰ ਮੈਟ ਨਹੀਂ ਹੈਗਾ ਤਾਂ।
ਹੋਰ ਪ੍ਰਧਾਨ ਮੰਤਰੀ ਤਾਂ ਬਣ ਗਈ। ਲੋ ਜੀ, ਸੁਖਮਨ ਦੀ ਸਕੂਟਰੀ ਧੋਤੀ ਇਹਦੇ ਡੈਡੀ ਨੇ। ਹੁਣ ਨਾ ਧੋਤੀ ਹੋਈ ਸਕੂਟਰੀ ਤੇ ਕੱਪੜਾ ਤਾਂ ਮਾਰਨ ਲੱਗ ਗਈ।
ਲਾਈ ਹੈ, ਲੱਗਦੀ ਦੀ ਇਹ।
ਹੁਣ ਕੀ ਕਰੋਗੇ?
ਕੁਛ ਨਹੀਂ, ਕੱਪੜਾ ਮਾਰਦੇ ਨੇ ਆਏ ਨਹੀਂ, ਗਿੱਲਾ ਪੂੰਝਣਾ ਹੈ।
ਆਏ ਨਹੀਂ, ਰਗੜ ਕੇ ਮਾਰ
ਇਹ ਕੀ
ਹਾਂ, ਇੱਥੋਂ ਪੂੰਝਦਾ ਸੀ, ਇੱਥੋਂ ਐਂ ਕਰਦਾ ਤੂੰ
ਕੱਪੜਾ।
ਆ ਝਾੜ ਨੂੰ ਝਾੜ ਨੂੰ ਮੇਰੇ ਘਰ ਦਿੱਤਾ ਹੈ।
ਪੂੰਝ ਗਈ ਮੈਂ। ਪੂੰਝ ਗਈ ਮੈਂ।
ਇਹਨੇ ਕੀ ਦਿੱਤਾ ਹੈ?
ਐ ਆਤਾ ਮੈਨੂੰ ਫਿਰ।
ਲੈਟਰ।
ਪੈਸਲ ਪੈਸਲ ਇੱਕ ਰੂ ਮਾਰ।
ਮਾਰੀ ਧੀ ਦੇ ਤੌਲੀਏ ਤਾਂ ਵੀ ਨੀ ਸੁੱਕਣਾ ਪਾਇਆ, ਬਾਥਰੂਮ 'ਚ ਹੀ ਪਿਆ ਨਹਾ ਕੇ ਹਨਾ।
ਫਿਰ ਜੇ ਬੰਦਾ ਦੋ ਵਾਰ ਨਹਾਉਂਦਾ, ਭੁੱਲ ਵੀ ਜਾਂਦਾ।
ਦੋ ਵਾਰ ਨਹਾਉਂਦਾ ਨੇ, ਤਿੰਨ ਵਾਰ ਨਹਾਉਂਦਾ। ਦੋ ਵਾਰ ਕਿਉਂ ਹੀ ਨਹਾਤੀ ਤੀ, ਚਾਹ ਡੋਲੀ ਤੀ ਤੇ ਆਪਦੇ ਕੱਪੜੇ ਦੁੱਗਣੇ ਕਰਤੇ ਧੋਣ ਵਾਲੇ। ਸਮਾਰ ਕੇ ਪਹੁੰਚ ਕੇ ਅੰਦਰ ਲਾ ਰਹੇ ਤੇ ਕੱਪੜਾ ਪਾ ਦੂੰ ਚਾਦਰ। ਹੁਣ ਕਿਹੜਾ ਇਹਨਾਂ ਨੇ ਟਿਊਸ਼ਨ ਤੇ ਜਾਣਾ ਤੇ ਸੋਨੂੰ ਹੀ ਛੱਡ ਕੇ ਆਉਣੀ ਪਿਆ ਕਰੂ।
ਪਤਾ ਨਹੀਂ ਲਵੇੜਦੀਆਂ ਕਰੀਆਂ ਹੋਈਆਂ, ਮੈਨੂੰ ਤਾਂ ਫੇਰ ਧੋਣੀ ਪੈਂਦੀ ਆ, ਬੁਰੀ ਲੱਗਦੀ ਹੈ।
ਹੋਰ ਇਹ ਤਾਂ ਕੱਪੜਾ ਵੀ ਨੀ ਚੱਜ ਨਾਲ ਮਾਰਦੀਆਂ। ਤੋ ਗੁਰਮਣ ਮੈਂ ਤਾਂ ਚਾਦਰ ਵਸਾ ਦੀ ਬੈੱਡ ਤੇ ਆਏ, ਪੁੱਠਾ ਹੱਥ ਨਾ ਮਾਰਿਆ ਕਰੋ ਕੰਮ ਨੂੰ। ਲੋ ਜੀ, ਪੱਗ ਵਾਲ ਲਈ ਹੈ, ਆਪਾਂ ਧਰਦੇ ਹਾਂ ਸਬਜ਼ੀ।
ਸਬਜ਼ੀ ਧਰਾਂਗੇ। ਬੀਬੀ, ਆ ਬਿਸਤਰਾ ਕਿੱਥੇ ਸਾਂਭਾਂਗੇ?
ਕੋਠੇ ਚ ਪੁੱਤ।
ਬੈੱਡ 'ਚ।
ਹੂੰ।
ਇਹ ਵੀ ਲਿਜਾਣਾ ਪਊਗਾ, ਕੰਮ ਵਾਲੇ ਪਏ ਨੇ ਮੇਰੇ ਤਾਂ।
ਕੀ ਦੇਖਦੀ ਆ?
ਮਾਤਾ ਹੁਣ ਭਾਂਡੇ ਮਾਂਜਦੀ।
ਕੀ ਦੇਖਦੀ ਆ?
ਕੋਈ ਨਾ, ਮਾਂਜ ਦੂੰ ਭਾਂਡੇ।
ਮੈਂ ਤਾਂ ਕੰਮ। ਲੋ ਜੀ, ਚਲੋ ਜੀ, ਆਪਣੇ ਕੰਮ ਧੰਦੇ ਹੋ ਹੀ ਜਾਂਦੇ ਨੇ। ਆਪਾਂ ਮਿਲਾਂਗੇ ਅਗਲੇ ਵਲੌਗ 'ਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।